ਨਮਸਕਾਰ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਆਦਾਬ। ਉਮੀਦ ਆਪ ਸਭ ਠੀਕ ਠਾਕ ਹੋਵੋਗੇ। ਪਰਮਾਤਮਾ ਪਰਮੇਸ਼ਵਰ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ। ਮੇਰੀ ਮਾਂ ਖੇਡ ਕਬੱਡੀ ਦੇ ਜਿੰਨੇ ਵੀ ਪਿਆਰ ਕਰਨ ਵਾਲੇ ਆ, ਸਾਰਿਆਂ ਨੂੰ ਸਾਵਣ ਮਹੀਨੇ ਦੀਆਂ ਲੱਖ ਲੱਖ ਮੁਬਾਰਕਾਂ ਜੀ। ਸ਼ਿਵ ਕਾਵੜ ਗੰਗਾ ਜਲ ਲੈ ਕੇ ਕਾਵੜੀਏ ਆ ਰਹੇ ਆ। ਜੇ ਕਿਸੇ ਤੋਂ ਹੋ ਸਕੇ ਰਸਤੇ 'ਚ ਕੋਈ ਟੱਕਰਦਾ ਕਾਵੜੀ ਤਾਂ ਜ਼ਰੂਰ ਭਾਈ ਨਮਸਕਾਰ ਕਰਿਓ, ਕਿਉਂਕਿ ਸਭ ਤੋਂ ਵਧੀਆ ਯਾਤਰਾ ਹੈਗੀ ਇਹ ਪੈਦਲ ਯਾਤਰਾ। ਜਿੰਨਾ ਕਾਵੜ ਲਿਆਉਣ ਵਾਲੇ ਨੂੰ ਫਲ ਮਿਲਦਾ ਹੈ, ਓਨਾ ਕਾਵੜੀਏ ਦੀ ਇੱਕ ਵਾਰੀ ਸੇਵਾ ਕਰਕੇ ਫਲ ਮਿਲ ਜਾਂਦਾ ਹੈ। ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਵਿਚਾਰ ਸੁਣਦੇ ਹੋ। ਆਓ ਅਠਾਰਾਂ ਜੁਲਾਈ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜਲਟ, ਜੋ ਕਿ ਬਾਈ ਗੁਰਨੈਬ ਸਿੰਘ ਗਿੱਲ ਜੰਡਾਂਵਾਲਾ, ਜ਼ਿਲ੍ਹਾ ਬਠਿੰਡਾ ਵੱਲੋਂ ਤਿਆਰ ਕੀਤੇ ਗਏ ਨੇ, ਉਹ ਤੁਹਾਡੇ ਸਨਮੁਖ ਕਰੀਏ। ਸਾਡਾ Facebook page Kabaddi update, YouTube channel live Kabaddi update ਨੂੰ ਫੋਲੋ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਨੂੰ ਵੱਧ ਤੋਂ ਵੱਧ ਜਾਣਕਾਰੀ ਕਬੱਡੀ ਕੱਪਾਂ ਦੀ ਮਿਲਦੀ ਰਹੇ। ਅਠਾਰਾਂ ਜੁਲਾਈ ਦੋ ਹਜ਼ਾਰ ਪੱਚੀ ਦੇ ਕਬੱਡੀ ਟੂਰਨਾਮੈਂਟਾਂ ਦੇ ਰਿਜ਼ਲਟਾਂ ਦੇ ਵੇਰਵੇ ਇਸ ਤਰ੍ਹਾਂ ਨੇ। ਪਿੰਡ ਜਗਰਾਲ, ਜ਼ਿਲ੍ਹਾ ਜਲੰਧਰ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ ਕਬੱਡੀ ਆਲ ਓਪਨ, ਪਿੰਡ ਚਿੱਟੀ ਸਾਢੇ ਵੀਹ ਨੰਬਰ ਫਸਟ, ਇਕਤਾਲੀ ਹਜ਼ਾਰ ਨਗਦ ਪਲੱਸ ਕੱਪ। ਪਿੰਡ ਰਸੂਲਪੁਰ ਬਾਰਾਂ ਨੰਬਰ ਸੈਕਿੰਡ, ਇਕੱਤੀ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਕਾਕਾ ਸ਼ਕਰਪੁਰ, ਨੌ ਰੇਡਾਂ ਨੌ ਨੰਬਰ ਚਿੱਟੀ ਵੱਲੋਂ ਜੀ। ਬੈਸਟ ਜਾਫੀ ਰਿਹਾ ਵਿੱਕੀ ਤਲਵੰਡੀ ਚੌਧਰੀਆਂ, ਪੰਜ ਟੱਚ ਦੋ ਜੱਫੇ ਚਿੱਟੀ ਵੱਲੋਂ। ਬੈਸਟਾਂ ਨੂੰ ਇੱਥੇ ਕੱਪ ਸੀਗੇ। ਪਿੰਡ ਸੋਹਲ ਦੀ ਦੂਜੀ ਪੰਚਾਇਤ ਦਾ ਸ਼ੋਅ ਮੈਚ। ਪਿੰਡ ਸੋਹਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜਲਟ। ਟੀਮ ਬਾਬਾ ਬਿਧੀ ਚੰਦ ਜੀ ਕਬੱਡੀ ਕਲੱਬ ਫਰੰਦੀਪੁਰ ਉਨਤਾਲੀ ਨੰਬਰ ਫਸਟ, ਨਗਦ ਰਾਸ਼ੀ plus cup. Team Baba Deep Singh ji kabaddi club Teja Singh ਵਾਲਾ ਸਾਢੇ ਤੇਤੀ ਨੰਬਰ ਸੈਕਿੰਡ, ਨਗਦ ਰਾਸ਼ੀ ਪਲੱਸ ਕੱਪ। ਇੱਥੇ ਬੁਲਾਰੇ ਸੀ ਬੂਟਾ ਉਮਰੀਆਣਾ, ਮਨਦੀਪ ਕਾਲੀਆ, ਹਰਜੀਤ ਹੰਡਿਆਲਾ। ਪਿੰਡ ਸਬਰਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜਲਟ। ਟੀਮ ਸ਼੍ਰੀ ਗੁਰੂ ਅਮਰਦਾਸ ਜੀ ਕਬੱਡੀ ਕਲੱਬ ਚੋਹਲਾ ਸਾਹਿਬ, ਚੋਹਲਾ ਸਾਹਿਬ ਜੀ ਇਕਤਾਲੀ ਨੰਬਰ ਫਸਟ, ਨਗਦ ਰਾਸ਼ੀ plus cup. Team kabaddi club Sabra ਸਾਢੇ ਸੈਂਤੀ ਨੰਬਰ ਸੈਕਿੰਡ, ਨਗਦ ਰਾਸ਼ੀ ਪਲੱਸ ਕੱਪ। ਇੱਥੇ ਬੁਲਾਰੇ ਸੀ ਅਮਰੀਕ ਖੋਸਾ ਕੋਟਲਾ।
ਪਿੰਡ ਮਹਿੰਦੀਪੁਰ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ ਤੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜਲਟ। ਟੀਮ ਬਾਬਾ ਬਿਧੀ ਚੰਦ ਜੀ ਕਬੱਡੀ ਕਲੱਬ ਸੁਰ ਸਿੰਘ ਤਰਤਾਲੀ ਨੰਬਰ ਫਸਟ, ਨਗਦ ਰਾਸ਼ੀ ਪਲੱਸ ਕੱਪ। ਟੀਮ ਬਾਬਾ ਭਜਾਣਾ ਭਜਾਣਾ ਜੀ ਕਬੱਡੀ ਕਲੱਬ ਧਾਲੀਵਾਲ ਸਾਢੇ ਸੈਂਤੀ ਨੰਬਰ ਸੈਕਿੰਡ, ਨਗਦ ਰਾਸ਼ੀ ਪਲੱਸ ਕੱਪ। ਬੋਲ ਸੀਗੇ ਇੱਥੇ ਬੁਲਾਰੇ ਬਰਿੰਦਰ ਖੇਮਕਰਨ, ਰਣਜੀਤ ਸੁੱਗਾ। ਇਹ ਸੀਗੇ ਅਠਾਰਾਂ ਜੁਲਾਈ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜਲਟ। ਆਪ ਸਭ ਤੋਂ ਉਮੀਦ ਹੈ ਕਿ ਤੁਸੀਂ ਵੱਧ ਤੋਂ ਵੱਧ ਲਾਈਵ ਨੂੰ ਸ਼ੇਅਰ ਕਰ ਦਿਓਗੇ, ਕਮੈਂਟ ਕਰ ਦਿਆ ਕਰੋ। ਕਈ ਵਾਰ ਕੋਈ ਮਿਸਟੇਕ ਹੋ ਜਾਂਦੀ ਹੈ, ਬੋਲਦਿਆਂ ਤੋਂ ਹੀ ਹੋ ਜਾਂਦੀ ਹੈ, ਤਾਂ ਛੇਕੜ ਨੂੰ ਇੰਨਾ ਕੀ ਬੇਨਤੀ ਕਰ ਦਿਆ ਕਰੋ ਯਾਰ ਤੁਸੀਂ ਕਮੈਂਟ ਦੇ ਵਿੱਚ ਯਾਰ ਵੀ ਇੱਥੇ ਬੋਲਦੇ ਬੋਲਦੇ ਤੁਸੀਂ ਆਹ ਲਫ਼ਜ਼ ਗਲਤ ਬੋਲਿਆ। ਇੰਨੀ ਕੁ ਬੇਨਤੀ ਹੈ, ਕਮੈਂਟ ਕਰ ਦਿਆ ਕਰੋ। ਧੰਨਵਾਦ, ਮਿਲਦੇ ਹਾਂ ਕੱਲ੍ਹ ਨੂੰ।